ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਸੀ ਵੀਡੀਓ, ਇਹ ਇੱਕ ਐਸਾ ਰਿਕਾਰਡ ਰਹਿ ਜਾਣਾ ਪੰਜਾਬ ਦੇ ਲੋਕਾਂ ਦੇ ਲਈ, ਜਿਹੜਾ ਕਿ ਪੂਰਾ ਸੱਚ ਤੁਹਾਡੇ ਸਾਹਮਣੇ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਕੀ ਉਹਨਾਂ ਦੇ ਉੱਤੇ ਅੱਜ ਕੱਲ ਬੋਲਿਆ ਜਾ ਰਿਹਾ ਤੇ ਕੀ ਸਾਡੇ ਦੇਸ਼ ਦੇ ਵਿੱਚ ਉਹਨਾਂ ਦੀ ਅਹਿਮੀਅਤ ਹੈ। ਪੂਰੇ ਧਿਆਨ ਦੇ ਨਾਲ ਮੇਰਾ ਵੀਰ ਇਸ ਗੱਲ ਨੂੰ ਸੁਣ ਕੇ ਸ਼ੇਅਰ ਕਰਨਾ ਤੁਹਾਡਾ ਫਰਜ਼ ਹੈ। ਇੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਭਾਸ਼ਣ ਆਉਂਦਾ, ਉਹ ਵੀ ਸਾਹਿਬਜ਼ਾਦਿਆਂ ਦੇ ਦਿਹਾੜੇ ਦੇ ਵਕਤ, ਜਿਹਨੂੰ ਪੂਰੀ ਦੁਨੀਆ ਨੇ ਸੁਣ ਲਿਆ। ਪਰ ਮੈਂ ਇੱਕ ਆਪਣੇ ਬੰਨੀਓਂ ਆਪਣਾ ਦਰਦ ਰੱਖਣਾ ਚਾਹੁੰਦਾ ਤੁਹਾਡੇ ਸਾਹਮਣੇ, ਤਾਂ ਇਹਨੂੰ ਵੀ ਸੁਣ ਲੈਣਾ ਜ਼ਰੂਰੀ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਗੱਲਾਂ ਕਹੀਆਂ, ਮੈਂ ਪਹਿਲਾਂ ਤੁਹਾਨੂੰ ਉਹੀ ਸੁਣਾਉਂਗਾ। ਉਸ ਤੋਂ ਬਾਅਦ ਜਿਹੜੇ ਕਿ ਮੇਰੇ ਵਿਚਾਰ ਹੋਣਗੇ, ਤੁਸੀਂ ਆਪ ਮੰਨੋਗੇ ਕਿ ਦਰਅਸਲ ਇਹ ਗੱਲਾਂ ਸੱਚ ਨੇ, ਕਿਉਂਕਿ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਸੇ ਦੇ ਵਿੱਚੋਂ ਕੱਢਿਆ ਹੋਇਆ ਨਿਚੋੜ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਕਿਉਂਕਿ ਅਕਸਰ ਮੈਂ ਬਹੁਤ ਸਾਰੀਆਂ ਵੀਡੀਓ ਨਿਊਜ਼ ਦੇ ਪ੍ਰਤੀ ਤੁਹਾਡੇ ਤੱਕ ਖਬਰਾਂ ਪਹੁੰਚਾਉਣਾ, ਪਰ ਜਿਹੜੀ ਇਹ ਖਬਰ ਹੈ ਇਹ ਵੀ ਇੱਕ ਅਨੋਖੀ ਖਬਰ ਬਣ ਕੇ ਰਹਿ ਜਾਣੀ ਹੈ। ਇਹ ਵੀ ਤੁਸੀਂ ਆਪਣੇ ਜ਼ਮੀਰ ਦੇ ਨਾਲ ਮੰਨ ਕੇ ਚੱਲਿਓ, ਸੱਚ ਮੰਨ ਕੇ ਚੱਲਿਓ, ਇਹ ਰਿਕਾਰਡ ਰਹਿ ਜਾਣੀ ਹੈ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
साथियों, आज आप सभी से बात करते हुए मैं उन परिस्थितियों को भी याद करूंगा जब वीर साहबजादों ने अपना बलिदान दिया था। ये आज की युवा पीढ़ी के लिए भी जानना उतना ही जरूरी है और इसलिए उन घटनाओं को बार बार याद किया जाना ये भी जरूरी है। सवा तीन सौ साल पहले के वो हालात, छब्बीस दिसंबर का वो दिन जब छोटी सी उम्र में हमारे साहबजादों ने अपने प्राणों की आहुति दे दी। साहिबजादा जोरावर सिंह और साहिबजादा फतेह सिंह की आयु कम थी, आयु कम थी, लेकिन उनका हौसला आसमान से भी ऊंचा था।
साहबजादों ने मुगल सल्तनत के हर लालच को ठुकराया, हर अत्याचार को सहा। जब वजीर खान ने उन्हें दीवार में चुनवाने का आदेश दिया तो साहिबजादों ने उसे पूरी वीरता से स्वीकार किया। साहिबजादों ने उन्हें गुरु अर्जन देव, गुरु तेग बहादुर और गुरु गोविंद सिंह की वीरता याद दिलाई। ये वीरता हमारी आस्था का आत्मबल था। साहिबजादों ने प्राण देना स्वीकार किया, लेकिन आस्था के पथ से वो कभी विचलित नहीं हुए। वीर बाल दिवस का ये दिन हमें ये सिखाता है कि चाहे कितनी भी विकट स्थितियां आए, कितना भी विपरीत समय क्यों ना हो, देश और
ਪੰਜਾਬੀਓ, ਇਹ ਤੁਸੀਂ ਪੂਰੀ ਇੱਕ ਸਪੀਚ ਸੁਣ ਲਈ, ਇੱਕ ਤਰ੍ਹਾਂ ਦੀ ਹੈ ਤਾਂ ਬਹੁਤ ਵੱਡੀ, ਪਰ ਮੈਂ ਤੁਹਾਨੂੰ ਕੁਛ ਇਹ ਕਲਿੱਪ ਸੁਣਾ ਦਿੱਤੀ। ਹੁਣ ਜੋ ਨਰਿੰਦਰ ਮੋਦੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਇਹਨਾਂ ਨੇ ਆਪਣਾ ਭਾਸ਼ਣ ਤਾਂ ਸੁਣਾ ਦਿੱਤਾ ਹੈ। ਜਿਹੜੀਆਂ ਗੱਲਾਂ ਹੁਣ ਮੈਂ ਕਹੂੰਗਾ ਉਹ ਵੀ ਜਰਾ ਬੜੇ ਧਿਆਨ ਦੇ ਨਾਲ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਸੁਣ ਲੇ, ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਹੈ ਇਹ ਉਹੀ ਸੂਰਵੀਰਾਂ ਦੀ ਧਰਤੀ ਹੈ ਜਿਹਦੇ ਉੱਤੇ ਅੱਜ ਸਾਡੇ ਰਾਜਨੀਤੀ ਕੀਤੀ ਜਾ ਰਹੀ ਹੈ, ਔਰ ਰਾਜਨੀਤੀ ਵੀ ਐਸੀ ਕਿ ਉਹਨਾਂ ਦਾ ਸਾਰਾ ਇਤਿਹਾਸ ਯਾਦ ਆ ਸਾਡੇ ਪ੍ਰਧਾਨ ਮੰਤਰੀ ਨੂੰ, ਫੇਰ ਵੀ ਵਜ਼ੀਰ ਖਾਨ ਦਾ ਚੋਲਾ ਪਾ ਕੇ ਸਾਡੀ ਜਿਹੜੀ ਸਿੱਖ ਕੌਮ ਹੈ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਬੇਅਦਬੀਆਂ ਹੋ ਰਹੀਆਂ, ਉਹਨਾਂ ਦੇ ਉੱਤੇ ਕੋਈ ਕਾਨੂੰਨ ਨਹੀਂ। ਮੈਂ ਸਾਡੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ, ਉਹਨਾਂ ਉੱਪਰ ਕੋਈ ਲਗਾਮ ਨਹੀਂ, ਕੋਈ ਕਾਨੂੰਨ ਨਹੀਂ, ਹਰ ਰੋਜ਼ ਇੱਕ ਨਾ ਇੱਕ ਬੇਅਦਬੀ ਹੁੰਦੀ ਹੈ ਔਰ ਵੱਡੇ ਪੱਧਰ ਤੇ ਬਹੁਤ ਸਾਰੇ ਵੱਡੇ ਜਿਹੜੇ ਸਾਡੇ ਸਥਾਨ ਨੇ ਉਸੇ ਗੁਰੂਆਂ ਦੇ ਜਿਨ੍ਹਾਂ ਦੀ ਤੁਸੀਂ ਸਟੇਜ ਉੱਤੇ ਖੜ ਕੇ ਅੱਜ ਸਪੀਚ ਦੇ ਕੇ ਗਏ ਹੋ। ਤਾਂ ਦੂਜੇ ਪਾਸੇ ਯੋਗੀ ਆਦਿੱਤਿਆਨਾਥ ਵੀ ਸਪੀਚ ਦਿੰਦਾ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਛੋਟੇ ਸਾਹਿਬਜ਼ਾਦਿਆਂ ਉੱਤੇ ਬਹੁਤ ਸਾਰਾ ਵੱਡਾ ਭਾਸ਼ਣ ਦਿੱਤਾ ਜਾਂਦਾ। ਤਾਂ ਸਾਡੇ ਪੰਜਾਬ ਦੇ ਵਿੱਚ ਇੱਕ ਇੱਕ ਬੇਅਦਬੀ ਦਾ ਹਿਸਾਬ ਰਿਕਾਰਡ ਦੇ ਵਿੱਚ ਪਿਆ ਤੇ ਤੁਹਾਡੇ ਸਾਹਮਣੇ ਆ, ਪਰ ਤੁਸੀਂ ਨਾ ਉਹ ਤੇ ਕੋਈ ਕਾਨੂੰਨ ਬਣਾਉਣੇ ਹੋ, ਨਾ ਇਸ ਤੇ ਕੋਈ ਪ੍ਰਕਿਰਿਆ ਆਉਂਦੀ ਆ ਤੁਹਾਡੀ, ਉਸ ਵਕਤ ਕਿਉਂ ਨਹੀਂ ਬੋਲਦੇ ਜਦੋਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਉਸ ਧਾਮ ਦੇ ਉੱਤੇ ਕੋਈ ਬੇਅਦਬੀ ਹੋ ਜਾਂਦੀ ਹੈ, ਗੁਰੂ ਸਾਹਿਬ ਦੇ ਅੰਗ ਪਾੜੇ ਜਾਂਦੇ ਨੇ, ਕਿ ਪ੍ਰਸ਼ਾਦ ਵਾਲੇ ਡੱਬੇ ਦੇ ਵਿੱਚ ਕੀੜਿਆਂ ਵਾਲੀ ਦਵਾਈ ਪਾ ਦਿੱਤੀ ਜਾਂਦੀ ਹੈ, ਗੁਰੂ ਗ੍ਰੰਥ ਸਾਹਿਬ ਤੇ ਪਿਸ਼ਾਬ ਤੱਕ ਕੀਤਾ ਜਾਂਦਾ, ਤਾਂ ਤੁਸੀਂ ਉਦੋਂ ਕਿੱਥੇ ਗਏ ਹੁੰਨੇ ਹੋ ਪ੍ਰਧਾਨ ਮੰਤਰੀ ਜੀ? ਕਿੱਥੇ ਗਿਆ ਹੁੰਦਾਗਾ ਸੀਐਮ ਯੋਗੀ ਆਦਿੱਤਿਆਨਾਥ? ਮੈਂ ਰਾਜਨੀਤੀ ਸ਼ੁਰੂਆਤ ਦੇ ਵਿੱਚ ਕਿਉਂ ਕਹੀ ਹੈ? ਛੋਟੇ ਸਾਹਿਬਜ਼ਾਦਿਆਂ ਦੇ ਦਿਹਾੜੇ ਨੇ, ਸਭ ਨੂੰ ਪਤਾ ਹੈ ਰਾਜਨੀਤੀ ਕਰਨ ਦਾ ਬੜਾ ਇੱਕ ਅਹਿਮ ਮੌਕਾ ਸੀ। ਇਹ ਵੀ ਸਭ ਨੂੰ ਪਤਾ ਹੈ ਕਿ ਸਿੱਖ ਕੌਮ ਇਹਨਾਂ ਨੂੰ ਸਿਰ ਮੱਥੇ ਲੈਂਦੀ ਹੈ, ਜਿਹੜਾ ਕਿ ਉਹਨਾਂ ਦੇ ਲਈ ਬੋਲਦਾ ਹੈ ਉਹਨੂੰ ਸਿੱਖ ਕੌਮ ਬੜਾ ਚੰਗਾ ਸਮਝਦੀ ਹੈ। ਪਰ ਮੈਂ ਗੱਲ ਇਹ ਨਹੀਂ ਕਹਿੰਦਾ ਵੀ ਕਿਉਂ ਬੋਲੇ, ਮੈਂ ਕਹਿਣਾ ਵੀ ਬਹੁਤ ਸਾਰੀ ਗੱਲ ਵਧੀਆ ਕੀਤੀ ਕਿ ਤੁਹਾਨੂੰ ਕਰੋੜਾਂ ਲੋਕ ਸੁਣ ਗਏ ਨੇ, ਪਰ ਕਿਤੇ ਨਾ ਕਿਤੇ ਤੁਹਾਡਾ ਇਹ ਹੱਕ ਬਣਦਾ ਕਿ ਜਿਹੜੀਆਂ ਉਹੀ ਗੁਰੂਆਂ ਦੀਆਂ ਬੇਅਦਬੀਆਂ ਕਰਨ ਵਾਲੇ ਲੋਕਾਂ ਨੂੰ ਤੇ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਇਹਨਾਂ ਦੇ ਉੱਤੇ ਵੱਡੇ ਕਾਨੂੰਨ ਕਿਉਂ ਨਹੀਂ ਲਾਗੂ ਕਰਦੇ? ਤੁਸੀਂ ਸੈਂਟਰ ਦੇ ਵਿੱਚ ਖੜੇ ਹੋ, ਤੁਹਾਡੇ ਹੱਥ ਦੇ ਵਿੱਚ ਪੂਰੇ ਹਿੰਦੁਸਤਾਨ ਪੱਧਰ ਦੀ ਡੋਰ ਹੈ, ਤੇ ਤੁਸੀਂ ਇੱਕ ਸੂਬੇ ਤੱਕ ਦੀ ਸਾਡੀ ਜਿਹੜੀ ਕੌਮ ਹੈ ਉਸ ਨੂੰ ਮਰਦਿਆਂ ਦੇਖ ਰਹੇ ਹੋ, ਸੰਘਰਸ਼ ਕਰ ਰਹੀ ਹੈ ਸਾਡੀ ਕੌਮ, ਉਸੇ ਗੁਰੂਆਂ ਦੇ ਬੱਚੇ ਸਾਡੇ ਜੇਲ੍ਹਾਂ ਦੇ ਵਿੱਚ ਤਾੜੇ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਕਿਉਂ ਧੱਕੇ ਦੇ ਨਾਲ ਰੱਖਿਆ? ਉਹੀ ਗੁਰੂਆਂ ਦੇ ਰਸਤੇ ਦੇ ਉੱਤੇ ਤੁਰਿਆ ਹੋਇਆ ਇਨਸਾਨ ਹੈ। ਸਾਡੇ ਗੁਰੂਆਂ ਨੇ ਤਲਵਾਰਾਂ ਰੱਖੀਆਂ, ਬਹੁਤ ਸਾਰੇ ਸ਼ਸਤਰ ਰੱਖੇ, ਉਹੀ ਸ਼ਸਤਰ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲ, ਬਾਕੀ ਸਾਥੀਆਂ ਦੇ ਕੋਲ ਸੀ। ਕੀ ਤੁਹਾਨੂੰ ਉਹ ਗੁਰੂਆਂ ਦੇ ਬਾਣੇ ਦੇ ਵਿੱਚ ਗੁਰੂਆਂ ਦਾ ਬੱਚਾ ਨਜ਼ਰ ਨਹੀਂ ਆਉਂਦਾ? ਕਿ ਉਹ ਛੋਟੇ ਸਾਹਿਬਜ਼ਾਦਿਆਂ ਦੀ ਤਰ੍ਹਾਂ ਜੇਕਰ ਕੁਰਬਾਨੀ ਦਿੰਦਾ ਤਾਂ ਕੀ ਅਸੀਂ ਉਹਨੂੰ ਫਿਰ ਯੋਧਾ ਨਹੀਂ ਕਹਾਂਗੇ? ਮੈਂ ਉਸ ਨੂੰ ਉਹਦੇ ਨਾਲ ਨਹੀਂ ਜੋੜਦਾ, ਕਈ ਭਰਾ ਹੋ ਸਕਦਾ ਮੈਨੂੰ ਕਮੈਂਟ ਕਰਨ, ਪਰ ਇਸੇ ਧਰਤੀ ਦੇ ਉੱਤੋਂ ਜਨਮ ਲਏ ਆ ਸਾਰੇ ਯੋਧਿਆਂ ਨੇ। ਸਾਡੇ ਵਿੱਚੋਂ ਕੋਈ ਵੀ ਯੋਧਾ ਹੋ ਸਕਦਾ, ਤੁਸੀਂ ਹੋ ਸਕਦੇ ਹੋ। ਕੁਰਬਾਨੀ ਦੇਣ ਵਾਲਿਆਂ ਨੂੰ ਯੋਧੇ ਕਿਹਾ ਜਾਂਦਾ। ਉਹ ਇੱਕ ਸ਼ੁਰੂਆਤ ਹੁੰਦੀ ਹੈ ਜਦੋਂ ਛੋਟੀ ਜਿਹੀ ਚਿੰਗਾਰੀ ਤੋਂ ਹੁੰਦੀ ਹੈ ਤੇ ਬਾਅਦ ਦੇ ਵਿੱਚ ਪਤਾ ਨਹੀਂ ਕਿੱਡਾ ਵੱਡਾ ਭਾਂਬੜ ਬਲ ਜਾਵੇ, ਕੋਈ ਨਹੀਂ ਤੈਅ ਕਰ ਸਕਦਾ। ਕਿਉਂਕਿ ਨਰਿੰਦਰ ਮੋਦੀ ਨੇ ਤੁਸੀਂ ਸੁਣਿਆ ਤੇ ਆਪਾਂ ਜਾਣਦੇ ਵੀ ਆ ਬੜੀ ਚੰਗੀ ਤਰ੍ਹਾਂ, ਛੋਟੇ ਸਾਹਿਬਜ਼ਾਦਿਆਂ ਦੀ ਸੋਚ ਬੜੀ ਉੱਚੀ ਸੀ, ਕੱਦ ਕਾਠੀ ਤੇ ਉਮਰ ਭਾਵੇਂ ਛੋਟੀ ਸੀ, ਪਰ ਫਿਰ ਵੀ ਉਹਨਾਂ ਦੀ ਸੋਚ ਦੇ ਬਰਾਬਰ ਸਾਡੀ ਕੋਈ ਸਰਕਾਰ ਨਹੀਂ ਜਾਂਦੀ। ਕਿਉਂਕਿ ਉਹਨਾਂ ਦੀ ਸੋਚ ਕੀ ਸੀ ਵੀ ਸਾਡਾ ਜਿਹੜਾ ਗੁਰੂ ਪਿਤਾ ਹੈ, ਜਿਹੜਾ ਸਾਡਾ ਇਤਿਹਾਸ ਹੈ, ਉਹ ਸਾਨੂੰ ਕਿਸੇ ਨੂੰ ਗੁਲਾਮ ਬਣਾਉਣਾ ਨਹੀਂ ਸਿਖਾਉਂਦਾ। ਤੇ ਪਰ ਸਾਡੇ ਸਿੱਖਾਂ ਨੂੰ ਅੱਜ ਗੁਲਾਮ ਬਣਾਇਆ ਜਾ ਰਿਹਾ। ਅੱਜ ਸਾਡੀ ਕੌਮ ਨੂੰ ਤਸ਼ੱਦਦ ਕੀਤੇ ਛੱਡ ਦਿੱਤਾਗਾ, ਉਹਨਾਂ ਦੇ ਤਸ਼ੱਦਦ ਹੁੰਦੇ ਜਾ ਰਹੇ ਨੇ, ਪ੍ਰੋਟੈਸਟ ਹੁੰਦੇ ਨੇ ਸਾਡੇ ਲੋਕਾਂ ਦੇ, ਸਾਡੀ ਕੌਮ ਦੇ, ਉਹ ਵੀ ਨਹੀਂ ਕਰਨ ਦਿੱਤੇ ਜਾ ਰਹੇ।
ਤਾਂ ਹੁਣ ਤੁਸੀਂ ਦੱਸੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੀ ਸਪੀਚ ਦੇ ਕੇ ਗਏ ਨੇ, ਕੀ ਇਹ ਦਿਹਾੜੇ ਦੇ ਵਕਤ ਹੀ ਕਿਉਂ ਦਿੱਤੀ ਗਈ ਆ? ਉਸ ਤੋਂ ਪਹਿਲਾਂ ਕਿਉਂ ਨਹੀਂ ਕੋਈ ਪ੍ਰਚਾਰ ਹੁੰਦਾ? ਕਿਉਂ ਨਹੀਂ ਬੇਅਦਬੀਆਂ ਤੇ ਬੋਲਦੇ? ਕਿਉਂ ਨਹੀਂ ਵੱਡੇ ਵੱਡੇ ਇਕੱਠ ਕਰਕੇ ਆਪਣੇ ਬੰਨੀਓਂ ਕਹਿੰਦੇ? ਫਿਰ ਲੋਕ ਤਾਂ ਕਹਿਣਗੇ ਕਿ ਇਹ ਪਬਲਿਸਿਟੀ ਲੈਣ ਦੇ ਲਈ ਕਰਦੇ ਨੇ, ਕਿਉਂਕਿ ਵੋਟ ਬੈਂਕ ਦਾ ਜਮ੍ਹਾਂ ਕਰਨਾ ਹਰ ਕੈਟਾਗਰੀ ਦੇ ਲੋਕਾਂ ਦਾ, ਉਹ ਚਾਹੇ ਸਿੱਖ ਹੋਣ, ਚਾਹੇ ਈਸਾਈ ਹੋਣ, ਚਾਹੇ ਮੁਸਲਮ ਹੋਵੇ, ਚਾਹੇ ਹਿੰਦੂ ਹੋਵੇ। ਮੈਂ ਕਿਸੇ ਨੂੰ ਵੰਡਣ ਦੀ ਗੱਲ ਨਹੀਂ ਕਰਦਾ ਹੁੰਦਾ। ਮੈਂ ਅਕਸਰ ਕਹਿਣਾ ਹੁੰਦਾ ਵੀ ਸਾਰੇ ਆਪਾਂ ਜਿੰਨੇ ਧਰਮ ਦੇ ਸਮਾਜ ਆਪਣਾ, ਅਸੀਂ ਸਾਰੇ ਭਰਾ ਵਾਂਗੂ ਰਹਿਣਾ ਚਾਹੁੰਦੇ ਹਾਂ। ਜਦੋਂ ਕਿ ਸਾਡੇ ਮਹਾਰਾਜਾ ਰਣਜੀਤ ਸਿੰਘ ਵੇਲੇ ਹੋਇਆ, ਉਦੋਂ ਸਾਰਿਆਂ ਨੂੰ ਅਹਿਮੀਅਤ ਦਿੱਤੀ ਗਈ ਹੈ, ਪਰ ਗੁਰੂ ਸਾਹਿਬ ਦੇ ਬੱਚਿਆਂ ਦੇ ਉੱਤੇ ਸਪੀਚ ਦੇ ਜਾਣੀ, ਉਹਨਾਂ ਦੇ ਉੱਤੇ ਕੋਈ ਵੱਡੇ ਪੱਧਰ ਤੇ ਕਾਨੂੰਨ ਕਿਉਂ ਨਹੀਂ ਬਣਦਾ, ਜਿਹੜੀ ਉਹਨਾਂ ਹੀ ਗੁਰੂਆਂ ਦੀਆਂ ਬਾਣੀਆਂ ਦੀ ਬੇਅਦਬੀ ਹੁੰਦੀ ਹੈ? ਤਾਂ ਮੇਰੀ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਹੈ ਕਿ ਜਿੰਨੇ ਸਾਡੇ ਵੱਡੇ ਅਫਸਰ ਸੈਂਟਰ ਵਿੱਚ ਬੈਠੇ ਨੇ, ਚਾਹੇ ਸੂਬਿਆਂ ਦੀਆਂ ਸਰਕਾਰਾਂ ਦੇ ਵਿੱਚ ਨੇ, ਕੋਈ ਇਹੋ ਜਿਹੀਆਂ ਹਦਾਇਤਾਂ ਤੁਸੀਂ ਵਜ਼ੀਰ ਖਾਨ ਦਾ ਚੋਲਾ ਪਾ ਕੇ ਨਾ ਕਰਿਓ, ਉਹਨਾਂ ਨੂੰ ਲਾਹ ਕੇ ਕਰੋ ਕਿ ਜਿਹੜੇ ਇਹੋ ਜਿਹੇ ਕਾਨੂੰਨ ਬਣ ਕੇ ਕੱਲ੍ਹ ਨੂੰ ਜੇ ਕੋਈ ਬੇਅਦਬੀ ਕਰਦਾ ਤਾਂ ਉਹਨੂੰ ਐਸੀ ਸਜ਼ਾ ਲਾਈ ਜਾਵੇ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਗੱਲ ਦੀ ਮਿਸਾਲ ਪੈਦਾ ਹੋ ਜੇ ਕਿ ਗੁਰੂਆਂ ਦੀ ਬੇਅਦਬੀ ਕਰਨ ਵਾਲੇ ਨੂੰ ਕਿਵੇਂ ਸਜ਼ਾ ਮਿਲਦੀ ਹੈ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ, ਆਲ ਤੇ ਕਰ ਦੇਣਾ। ਤਾਂ ਮਿਲਦੇ ਹਾਂ ਪੰਜਾਬੀਓ ਅਗਲੇ ਟੌਪਿਕ ਤੇ। ਮੇਰਾ ਵੀਰ ਇੱਕ ਗੱਲ ਹੋਰ ਧਿਆਨ ਦੇ ਨਾਲ ਸੁਣਨਾ, ਵੈਸੇ ਮੇਰਾ ਚੈਨਲ ਪੰਜਾਬ ਦੀਆਂ ਖਬਰਾਂ ਤੇ ਪੰਜਾਬ ਦੇ ਨਿਊਜ਼ ਤੇ ਹੈ ਔਰ ਗੁਰੂਆਂ ਦੀ ਗੱਲ ਕਰਨਾ ਮੇਰਾ ਧਰਮ ਹੈ, ਮੇਰਾ ਫਰਜ਼ ਹੈ। ਤਾਂ ਠੀਕ ਆ ਜੀ, ਮਿਲਦੇ ਹਾਂ ਅਗਲੇ ਟੌਪਿਕ ਤੇ। ਧੰਨਵਾਦ ਸਾਰਿਆਂ ਦਾ, ਚੜ੍ਹਦੀ ਕਲਾ ਚ ਰਹਿਣ।